ਡੈਂਟਿੰਗ ਪੈਂਟਿੰਗ ਦੀ ਦੁਕਾਨ ਨੂੰ ਲੱਗੀ ਭਿ*ਆਨਕ ਅੱ*ਗ।
ਇਹ ਲਿਬਰਟੀ ਮਾਰਕੀਟ 'ਚ ਲੱਗੀ ਹੋਈ ਹੈ ਜੀ, 9:15 ਵਜੇ ਦੇ ਕਰੀਬ ਅੱਗ ਲੱਗੀ ਹੈ ਜੀ। ਉਹ ਪੇਂਟ ਦੀ ਦੁਕਾਨ ਆ, ਉਹਦੇ ਵਿੱਚ ਥਿਨਰ ਵਗੈਰਾ ਪਿਆ ਵਾ। ਅੰਦਰ ਐਲਪੀਜੀ ਸਿਲੰਡਰ ਵੀ ਜਿਹੜਾ ਇੱਕ ਬਲਾਸਟ ਕਰ ਗਿਆ ਤੇ ਦੋ ਅਜੇ ਵੀ ਅੰਦਰ ਐਲਪੀਜੀ ਸਿਲੰਡਰ ਹੈਗੇ ਆ।
ਫਾਇਰ ਬ੍ਰਿਗੇਡ ਦੀਆਂ 7 ਗੱਡੀਆਂ ਨੇ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਪਾਇਆ ਕਾਬੂ।
ਇਹ 9:19 ਤੇ ਸਾਨੂੰ ਸੂਚਨਾ ਮਿਲੀ ਕੰਟਰੋਲ ਰੂਮ ਤੇ ਸਾਨੂੰ। ਉਸੇ ਵੇਲੇ ਗੱਡੀਆਂ ਤਿੰਨ ਆਈਆਂ ਪਹਿਲਾਂ, ਉਸੇ ਅੱਗ ਜ਼ਿਆਦਾ ਹੋਣ ਕਰਕੇ ਪੰਜ ਸੱਤ ਗੱਡੀਆਂ ਆ ਗਈਆਂ।
ਫਾਇਰ ਬ੍ਰਿਗੇਡ ਅਫਸਰ ਨੇ ਦੱਸਿਆ ਕਿ ਅੰਦਰ ਪਿਆ ਸਿਲੰਡਰ ਵੀ ਹੋਇਆ ਬਲਾਸਟ।
ਪਾਣੀ ਵਾਲੇ ਗੱਡੀਆਂ ਰੋਕ ਕੰਟਰੋਲ ਕਰੇ, ਪਬਲਿਕ ਨੂੰ ਕਹਿ ਰਹੇ ਆ ਵੀ ਪਬਲਿਕ ਵੀ ਆਪਣਾ ਥੋੜਾ ਸਾਥ ਦੇਵੇ ਵੀ ਆਪਣੇ ਆਪਣੇ ਪਛਾਣ ਰਹਿਣ ਅੰਦਰ, ਕਿਉਂਕਿ ਅੰਦਰ ਕਿਹੜੇ ਸਿਲੰਡਰ ਪਏ ਆ, ਉਹਦੇ ਕਰਕੇ ਕਹਿ ਰਹੇ, ਪਰ ਪਬਲਿਕ ਕੋਈ ਵੀ ਸਾਥ ਨਹੀਂ ਦੇ ਰਹੀ ਸਾਡਾ।
ਜੀ।
AMRITSAR ਦੇ ਲਿੰਕ ਰੋਡ ਤੇ ਸਥਿਤ ਗੱਡੀਆਂ ਨੂੰ ਪੇਂਟ ਕਰਨ ਵਾਲੀ ਦੁਕਾਨ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਅੱਗ ਇੰਨੀ ਭਿਆਨਕ ਸੀ ਕਿ ਉਸ ਉੱਤੇ ਜਲਦੀ ਕਾਬੂ ਨਹੀਂ ਪਾਇਆ ਗਿਆ। ਲੇਕਿਨ ਫਾਇਰ ਬ੍ਰਿਗੇਡ ਦੀਆਂ 7 ਤੋਂ 8 ਗੱਡੀਆਂ ਲੱਗਣ ਦੇ ਬਾਵਜੂਦ ਵੀ ਫਾਇਰ ਬ੍ਰਿਗੇਡ ਅਫਸਰ ਦੇ ਮੁਤਾਬਿਕ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਫਾਇਰ ਬ੍ਰਿਗੇਡ ਦੇ ਅਫਸਰ ਅਤੇ ਪੁਲਿਸ ਅਧਿਕਾਰੀ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ, ਫਾਇਰ ਸੇਫਟੀ।
ਦਿਲਬਾਗ ਸਿੰਘ ਜੀ, ਕਿਸ ਜਗ੍ਹਾ ਤੇ ਅੱਗ ਲੱਗੀ ਆ ਜੀ?
ਇਹ ਲਿਬਰਟੀ ਮਾਰਕੀਟ 'ਚ ਲੱਗੀ ਹੋਈ ਹੈ ਜੀ, 9:15 ਵਜੇ ਦੇ ਕਰੀਬ ਅੱਗ ਲੱਗੀ ਹੈ ਜੀ। ਉਹ ਪੇਂਟ ਦੀ ਦੁਕਾਨ ਆ, ਉਹਦੇ ਵਿੱਚ ਥਿਨਰ ਵਗੈਰਾ ਪਿਆ ਵਾ। ਅੰਦਰ ਐਲਪੀਜੀ ਸਿਲੰਡਰ ਵੀ ਜਿਹੜਾ ਇੱਕ ਬਲਾਸਟ ਕਰ ਗਿਆ ਤੇ ਦੋ ਅਜੇ ਵੀ ਅੰਦਰ ਐਲਪੀਜੀ ਸਿਲੰਡਰ ਹੈਗੇ ਆ ਜੀ।
ਸਰ, ਕਦੋਂ ਕੁ ਦੀ ਅੱਗ ਦਾ ਤੁਹਾਨੂੰ ਸੂਚਨਾ ਪ੍ਰਾਪਤ ਹੋਈ?
ਇਹ 9:19 ਤੇ ਸਾਨੂੰ ਸੂਚਨਾ ਮਿਲੀ ਕੰਟਰੋਲ ਰੂਮ ਤੇ ਸਾਨੂੰ। ਉਸੇ ਵੇਲੇ ਗੱਡੀਆਂ ਤਿੰਨ ਆਈਆਂ ਪਹਿਲਾਂ, ਉਸੇ ਅੱਗ ਜ਼ਿਆਦਾ ਹੋਣ ਕਰਕੇ ਪੰਜ ਸੱਤ ਗੱਡੀਆਂ ਆ ਗਈਆਂ।
ਤੇ ਹੁਣ ਸਥਿਤੀ ਕਿਸ ਤਰ੍ਹਾਂ ਦੀ, ਅੰਡਰ ਕੰਟਰੋਲ ਹੈ?
ਅੰਡਰ ਕੰਟਰੋਲ ਆ, ਸਿਰਫ ਅੱਗ ਦੇ ਉੱਤੇ ਜਾਇਆ ਨਹੀਂ ਜਾ ਰਿਹਾ, ਬਿਲਡਿੰਗ ਦੇ ਪਾਣੀ ਪ੍ਰੋਪਰ ਜਗ੍ਹਾ ਤੇ ਪੈ ਨਹੀਂ ਰਿਹਾ ਜਿੱਥੇ ਅੱਗ ਲੱਗੀ ਹੈ ਨਾ। ਤੇ ਬਸ ਹੁਣ ਬੰਦੇ ਥੋੜਾ ਜਿਹਾ ਵੱਡੀ ਗੱਡੀ ਲਾਤੀ ਆ, ਹੁਣ ਨਾਲ ਹੀ ਅੰਦਰ ਬੰਦੇ ਜਾਣਗੇ, ਸਾਰਾ ਸਰਚ ਕਰਕੇ ਓਕੇ ਕਰ ਦੇਣਗੇ। ਅੱਗ ਅੰਡਰ ਕੰਟਰੋਲ ਹੈ।
ਟੋਟਲ ਕਿੰਨੇ ਫਾਇਰ ਟੈਂਡਰ ਉੱਤੇ ਲੱਗੇ ਤੁਹਾਡੇ?
ਸੱਤ ਫਾਇਰ ਟੈਂਡਰ ਕੰਮ ਕਰ ਰਹੇ ਜੀ ਉਸ ਵੇਲੇ, ਇੱਕ ਸੇਵਾ ਸੰਮਤੀ ਦਾ ਸਾਡੇ।
ਤੇ ਸਰ, ਕੀ ਅੱਗ ਲੱਗਣ ਦਾ ਕੁਝ ਕਾਰਨ ਦਾ ਹਜੇ ਤੱਕ ਪਤਾ ਲੱਗਾ ਜੀ ਕੁਝ?
ਅੱਜ ਤੇ ਦੇਖੋ ਕੰਮ ਹੀ ਚੱਲ ਰਿਹਾ ਜੀ, ਅੰਦਰ ਜਾਵਾਂਗੇ ਫਿਰ ਹੀ ਪਤਾ ਲੱਗੇਗਾ ਵੀ ਕਾਰਨ।
ਕੋਈ ਜਾਨੀ ਮਾਲੀ ਕੋਈ?
ਜਾਨੀ ਨੁਕਸਾਨ ਕੋਈ ਨਹੀਂ, ਮਾਲੀ ਤੇ ਹੁਣ ਅੰਦਰ ਜਾ ਕੇ ਪਤਾ ਲੱਗੇਗਾ ਕਿ ਕੀ ਹੈ ਅੰਦਰ, ਅਜੇ ਤਾਂ ਬਾਹਰ ਹੀ ਆਏ ਗੱਡੀ।
ਮਾਲੀ ਕਿੰਨਾ ਕੁ ਮਾਲਕਾਂ ਦਾ ਪਤਾ ਲੱਗਾ ਜੀ?
ਮਾਲਕ ਖੜੇ ਆ ਜੀ, ਉਹ ਨਾਲ ਹੀ ਲੱਗੇ ਪਏ ਆ ਜੀ।
ਤੇ ਉਹਨਾਂ ਵੱਲੋਂ
ਉਹ ਗਾਈਡ ਕਰ ਰਹੇ ਆ ਵੀ ਇੱਧਰ ਉਹ ਪਿਆ, ਇੱਧਰ ਸਾਰਾ ਸਮਾਨ ਜਿਹੜਾ ਵੀ ਪਿਆ ਅੰਦਰ।
ਦੇਖੋ ਜੀ, ਪਾਣੀ ਵਾਲੇ ਗੱਡੀਆਂ ਰੋਕ ਕੰਟਰੋਲ ਕਰੇ, ਪਬਲਿਕ ਨੂੰ ਕਹਿ ਰਹੇ ਆ ਵੀ ਪਬਲਿਕ ਵੀ ਆਪਣਾ ਥੋੜਾ ਸਾਥ ਦੇਵੇ ਵੀ ਆਪਣੇ ਆਪਣੇ ਪਛਾਣ ਰਹਿਣ ਅੰਦਰ, ਕਿਉਂਕਿ ਅੰਦਰ ਕਿਹੜੇ ਸਿਲੰਡਰ ਪਏ ਆ, ਉਹਦੇ ਕਰਕੇ ਕਹਿ ਰਹੇ, ਪਰ ਪਬਲਿਕ ਕੋਈ ਵੀ ਸਾਥ ਨਹੀਂ ਦੇ ਰਹੀ ਸਾਡਾ।
ਜੀ। ਕੋਈ ਸਿਲੰਡਰ ਵਗੈਰਾ ਬਲਾਸਟ ਹੋਇਆ ਕੋਈ ਲਾਲ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਸਿਲੰਡਰ ਦਾ ਉਹਨਾਂ ਨੇ ਮਾਲਕਾਂ ਨੇ ਕਿਹਾ ਵੀ ਸਿਲੰਡਰ ਪਏ ਅੰਦਰ, ਪਰ ਇਹੋ ਜਿਹੀ ਕੋਈ ਗੱਲ ਬਲਾਸਟ ਵਾਲੀ ਕੋਈ ਗੱਲ ਨਹੀਂ ਹੋਈ।
ਜੀ। ਤੇ ਹੁਣ ਕਿੰਨੇ ਮੁਲਾਜ਼ਮ ਲਗਾਏ ਗਏ ਜੀ ਲੋਕ ਸਥਿਤੀ ਨੂੰ ਕੰਟਰੋਲ ਕਰਨ ਵਾਸਤੇ?
ਘੱਟੋ ਘੱਟ ਜੀ ਸਾਡੀਆਂ ਪੰਜ ਛੇ ਗੱਡੀਆਂ ਕੰਟਰੋਲ ਰੂਮ 'ਚ ਲੱਗੀਆਂ ਵਾ।
ਹਾਂਜੀ।
ਥਾਣੇ ਸਿਵਲ ਲਾਈਨ ਤੋਂ ਵੀ ਆਇਆ, ਮੈਂ ਵੀ ਖੁਦ ਆਪ ਆਇਆ, ਐਸਐਚਓ ਸਾਹਿਬ ਵੀ ਆਏ ਆ, ਹੁਣ ਉਹ ਅਫਸਰ ਕੋਲ ਗਏ ਦੱਸਣ।
ਜੀ। ਤੇ ਸਰ, ਕਦੋਂ ਦੀ ਅੱਗ ਦਾ ਸੂਚਨਾ ਪ੍ਰਾਪਤ ਹੋਈ ਸੀ, ਕੋਈ ਪਤਾ ਲੱਗੀ ਜੀ?
ਵੀਹ ਘੰਟਾ ਕੁ ਹੋ ਗਿਆ ਭਾਈ ਪਤਾ ਲੱਗਾ।
ਘੰਟਾ ਦਾ।
ਹਾਂਜੀ।
ਡੈਂਟਿੰਗ ਪੈਂਟਿੰਗ ਦੀ ਦੁਕਾਨ ਨੂੰ ਲੱਗੀ ਭਿ*ਆਨਕ ਅੱ*ਗ।
ਇਹ ਲਿਬਰਟੀ ਮਾਰਕੀਟ ਤੇ ਲੱਗੀ ਹੋਈ ਹੈ ਜੀ, 9:15 ਵਜੇ ਤੱਕ ਤਕਰੀਬਨ ਅੱਗ ਲੱਗੀ ਹੈ ਜੀ। ਉਹ ਪੇਂਟ ਦੀ ਦੁਕਾਨ ਆ, ਉਹਦੇ ਵਿੱਚ ਥਿਨਰ ਵਗੈਰਾ ਪਿਆ ਵਾ। ਅੰਦਰ ਐਲਪੀਜੀ ਸਿਲੰਡਰ ਵੀ ਜਿਹੜਾ ਇੱਕ ਬਲਾਸਟ ਕਰ ਗਿਆ ਤੇ ਦੋ ਅਜੇ ਵੀ ਅੰਦਰ ਐਲਪੀਜੀ ਸਿਲੰਡਰ ਹੈਗੇ ਆ।
ਫਾਇਰ ਬ੍ਰਿਗੇਡ ਦੀਆਂ 7 ਗੱਡੀਆਂ ਨੇ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਪਾਇਆ ਕਾਬੂ।
ਇਹ 9:19 ਤੇ ਸਾਨੂੰ ਸੂਚਨਾ ਮਿਲੀ ਕੰਟਰੋਲ ਰੂਮ ਤੇ ਸਾਨੂੰ। ਉਸੇ ਵੇਲੇ ਗੱਡੀਆਂ ਤਿੰਨ ਆਈਆਂ ਪਹਿਲਾਂ, ਉਸੇ ਅੱਗ ਜ਼ਿਆਦਾ ਹੋਣ ਕਰਕੇ ਪੰਜ ਸੱਤ ਗੱਡੀਆਂ ਆ ਗਈਆਂ।
ਫਾਇਰ ਬ੍ਰਿਗੇਡ ਅਫਸਰ ਨੇ ਦੱਸਿਆ ਕਿ ਅੰਦਰ ਪਿਆ ਸਿਲੰਡਰ ਵੀ ਹੋਇਆ ਬਲਾਸਟ।
ਪਾਣੀ ਵਾਲੇ ਗੱਡੀਆਂ ਥੋੜਾ ਕੰਟਰੋਲ ਕਰੇ, ਪਬਲਿਕ ਨੂੰ ਕਹਿ ਰਹੇ ਆ ਵੀ ਪਬਲਿਕ ਵੀ ਆਪਣਾ ਥੋੜਾ ਸਾਥ ਦੇਵੇ ਵੀ ਆਪਣੇ ਆਪਣੇ ਪਛਾਣ ਰਹਿਣ ਅੰਦਰ, ਕਿਉਂਕਿ ਅੰਦਰ ਕਹਿੰਦੇ ਸਿਲੰਡਰ ਪਏ ਆ, ਉਹਦੇ ਕਰਕੇ ਕਹਿ ਰਹੇ, ਪਰ ਪਬਲਿਕ ਕੋਈ ਵੀ ਸਾਥ ਨਹੀਂ ਦੇ ਰਹੀ ਸਾਡਾ।
ਜੀ।
AMRITSAR ਦੇ ਲਿੰਕ ਰੋਡ ਤੇ ਸਥਿਤ ਗੱਡੀਆਂ ਨੂੰ ਪੇਂਟ ਕਰਨ ਵਾਲੀ ਦੁਕਾਨ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਅੱਗ ਇੰਨੀ ਭਿਆਨਕ ਸੀ ਕਿ ਉਸ ਉੱਤੇ ਜਲਦੀ ਕਾਬੂ ਨਹੀਂ ਪਾਇਆ ਗਿਆ। ਲੇਕਿਨ ਫਾਇਰ ਬ੍ਰਿਗੇਡ ਦੀਆਂ 7 ਤੋਂ 8 ਗੱਡੀਆਂ ਲੱਗਣ ਦੇ ਬਾਵਜੂਦ ਵੀ ਫਾਇਰ ਬ੍ਰਿਗੇਡ ਅਫਸਰ ਦੇ ਮੁਤਾਬਿਕ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਫਾਇਰ ਬ੍ਰਿਗੇਡ ਦੇ ਅਫਸਰ ਅਤੇ police ਅਧਿਕਾਰੀ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ, ਫਾਇਰ ਸੇਫਟੀ ਇਹ ਲਿਬਰਟੀ ਮਾਰਕੀਟ ਤੇ ਲੱਗੀ ਹੋਈ ਹੈ ਜੀ, 9:15 ਵਜੇ ਤੱਕ ਤਕਰੀਬਨ ਅੱਗ ਲੱਗੀ ਹੈ ਜੀ।
ਦਿਲਬਾਗ ਸਿੰਘ ਜੀ, ਕਿਸ ਜਗ੍ਹਾ ਤੇ ਅੱਗ ਲੱਗੀ ਆ ਜੀ?
ਉਹ ਪੇਂਟ ਦੀ ਦੁਕਾਨ ਆ, ਉਹਦੇ ਵਿੱਚ ਥਿਨਰ ਵਗੈਰਾ ਪਿਆ ਵਾ। ਅੰਦਰ ਐਲਪੀਜੀ ਸਿਲੰਡਰ ਵੀ ਜਿਹੜਾ ਇੱਕ ਬਲਾਸਟ ਕਰ ਗਿਆ ਤੇ ਦੋ ਅਜੇ ਵੀ ਅੰਦਰ ਐਲਪੀਜੀ ਸਿਲੰਡਰ ਹੈਗੇ ਆ ਜੀ।
ਸਰ, ਕਦੋਂ ਕੁ ਦੀ ਅੱਗ ਦਾ ਤੁਹਾਨੂੰ ਸੂਚਨਾ ਪ੍ਰਾਪਤ ਹੋਈ
ਇਹ 9:19 ਤੇ ਸਾਨੂੰ ਸੂਚਨਾ ਮਿਲੀ ਕੰਟਰੋਲ ਰੂਮ ਤੇ ਸਾਨੂੰ। ਉਸੇ ਵੇਲੇ ਗੱਡੀਆਂ ਤਿੰਨ ਆਈਆਂ ਪਹਿਲਾਂ, ਉਸੇ ਅੱਗ ਜ਼ਿਆਦਾ ਹੋਣ ਕਰਕੇ ਪੰਜ ਸੱਤ ਗੱਡੀਆਂ ਆ ਗਈਆਂ।
ਤੇ ਹੁਣ ਸਥਿਤੀ ਕਿਸ ਤਰ੍ਹਾਂ ਦੀ, ਅੰਡਰ ਕੰਟਰੋਲ ਹੈ?
ਅੰਡਰ ਕੰਟਰੋਲ ਆ, ਸਿਰਫ ਅੱਗ ਦੇ ਉੱਤੇ ਜਾਇਆ ਨਹੀਂ ਜਾ ਰਿਹਾ। ਬਿਲਡਿੰਗ ਦੇ ਪਾਣੀ ਪ੍ਰੋਪਰ ਜਗ੍ਹਾ ਤੇ ਪੈ ਨਹੀਂ ਰਿਹਾ ਜਿੱਥੇ ਅੱਗ ਲੱਗੀ ਹੈ ਨਾ। ਤੇ ਬਸ ਹੁਣ ਬੰਦੇ ਥੋੜਾ ਜਿਹਾ ਵੱਡੀ ਗੱਡੀ ਲਾਤੀ ਆ, ਹੁਣ ਨਾਲ ਹੀ ਅੰਦਰ ਬੰਦੇ ਜਾਣਗੇ, ਸਾਰਾ ਸਰਚ ਕਰਕੇ ਓਕੇ ਕਰ ਦੇਣਗੇ। ਅੱਗ ਅੰਡਰ ਕੰਟਰੋਲ ਹੈ।
ਟੋਟਲ ਕਿੰਨੇ ਫਾਇਰ ਟੈਂਡਰ ਉੱਤੇ ਲੱਗੇ ਤੁਹਾਡੇ?
ਸੱਤ ਫਾਇਰ ਟੈਂਡਰ ਕੰਮ ਕਰ ਰਹੇ ਜੀ ਉਸ ਵੇਲੇ, ਇੱਕ ਸੇਵਾ ਸੰਮਤੀ ਦਾ ਸਾਡੇ।
ਤੇ ਸਰ, ਕੀ ਅੱਗ ਲੱਗਣ ਦਾ ਕੁਛ ਕਾਰਨ ਦਾ ਅਜੇ ਤੱਕ ਪਤਾ ਲੱਗਾ ਜੀ ਕੁਛ?
ਅੱਜ ਤੇ ਦੇਖੋ ਕੰਮ ਹੀ ਚੱਲ ਰਿਹਾ ਜੀ, ਅੰਦਰ ਜਾਵਾਂਗੇ ਫਿਰ ਹੀ ਪਤਾ ਲੱਗੇਗਾ ਵੀ ਕਾਰਨ।
ਕੋਈ ਜਾਨੀ ਮਾਲੀ ਕੋਈ?
ਜਾਨੀ ਨੁਕਸਾਨ ਕੋਈ ਨਹੀਂ।
ਮਾਲੀ ਕਿੰਨਾ ਕੁ
ਮਾਲੀ ਦੇ ਹੁਣ ਅੰਦਰ ਜਾ ਕੇ ਪਤਾ ਲੱਗੇਗਾ ਕਿ ਕੀ ਹੈ ਅੰਦਰ, ਅਜੇ ਤਾਂ ਬਾਹਰ ਹੀ ਆਏ ਖੜੇ।
ਮਾਲਕਾਂ ਦਾ ਪਤਾ ਲੱਗਾ ਜੀ?
ਮਾਲਕ ਖੜੇ ਆ ਜੀ, ਉਹ ਨਾਲ ਹੀ ਲੱਗੇ ਪਏ ਆ ਜੀ।
ਤੇ ਉਹਨਾਂ ਵੱਲੋਂ
ਉਹ ਗਾਈਡ ਕਰ ਰਹੇ ਆ ਵੀ ਇੱਧਰ ਉਹ ਪਿਆ, ਇੱਧਰ ਸਾਰਾ ਸਮਾਨ ਜਿਹੜਾ ਵੀ ਪਿਆ ਅੰਦਰ।
ਦੇਖੋ ਜੀ, ਪਾਣੀ ਵਾਲੇ ਗੱਡੀਆਂ ਥੋੜਾ ਕੰਟਰੋਲ ਕਰੇ, ਪਬਲਿਕ ਨੂੰ ਕਹਿ ਰਹੇ ਆ ਵੀ ਪਬਲਿਕ ਵੀ ਆਪਣਾ ਥੋੜਾ ਸਾਥ ਦੇਵੇ ਵੀ ਆਪਣੇ ਆਪਣੇ ਪਛਾਣ ਰਹਿਣ ਅੰਦਰ, ਕਿਉਂਕਿ ਅੰਦਰ ਕਹਿੰਦੇ ਸਿਲੰਡਰ ਪਏ ਆ, ਉਹਦੇ ਕਰਕੇ ਕਹਿ ਰਹੇ, ਪਰ ਪਬਲਿਕ ਕੋਈ ਵੀ ਸਾਥ ਨਹੀਂ ਦੇ ਰਹੀ ਸਾਡਾ।
ਜੀ। ਕੋਈ ਸਿਲੰਡਰ ਵਗੈਰਾ ਬਲਾਸਟ ਹੋਇਆ ਕੋਈ ਲਾਗ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਸਿਲੰਡਰ ਦਾ ਉਹਨਾਂ ਨੇ ਮਾਲਕਾਂ ਨੇ ਕਿਹਾ ਵੀ ਸਿਲੰਡਰ ਪਏ ਅੰਦਰ, ਪਰ ਇਹੋ ਜਿਹੀ ਕੋਈ ਗੱਲ ਬਲਾਸਟ ਵਾਲੀ ਕੋਈ ਗੱਲ ਨਹੀਂ ਹੋਈ।
ਜੀ। ਤੇ ਹੁਣ ਕਿੰਨੇ ਮੁਲਾਜ਼ਮ ਲਗਾਏ ਗਏ ਜੀ ਲੋਕ ਸਥਿਤੀ ਨੂੰ ਕੰਟਰੋਲ ਕਰਨ ਵਾਸਤੇ?
ਘੱਟੋ ਘੱਟ ਜੀ ਸਾਡੀਆਂ ਪੰਜ ਛੇ ਗੱਡੀਆਂ ਕੰਟਰੋਲ ਰੂਮ 'ਚ ਲੱਗੀਆਂ ਵਾ।
ਹਾਂਜੀ।
ਥਾਣੇ ਸਿਵਲ ਲਾਈਨ ਤੋਂ ਵੀ ਆਇਆ, ਮੈਂ ਵੀ ਖੁਦ ਆਪ ਆਇਆ, ਐਸਐਚਓ ਸਾਹਿਬ ਵੀ ਆਏ ਆ, ਹੁਣ ਉਹ ਅਫਸਰ ਕੋ ਗਏ ਆ ਦੱਸਣ।
ਜੀ। ਤੇ ਸਰ, ਕਦੋਂ ਦੀ ਅੱਗ ਦਾ ਸੂਚਨਾ ਪ੍ਰਾਪਤ ਹੋਈ ਸੀ, ਕੋਈ ਪਤਾ ਲੱਗੀ ਜੀ?
20 ਘੰਟਾ ਕੁ ਹੋ ਗਿਆ ਭਾਈ ਪਤਾ ਲੱਗਾ।
ਘੰਟਾ।
ਹਾਂਜੀ।